मेरी बहन के साथ रेप किया है मेरी मम्मी के पास नहीं रहने देता मेरा कोई नहीं मेरा भाई भी कलाम है मेरे पापा नहीं है मेरी दो बहनें मेरे से छोटे है सुरिंदर कितना टाइम हुआ आपकी शादी को मेरी शादी को तेरह साल हो गए मैं सबसे से तीन बच्चे हैं सर तो जिससे ये रेप किया कैसे पता चला और ये कब से कर रहा था <coughs> ये दो तीन सालों से चल रहा था नशे की दवाइयाँ दे।, दे रहा था वो मुझे डर के मारे नहीं सर बताई जब मैंने उसको तो तो मारा पीटा तब उसने बताया कहती दीदी दी दी जब आप लोग सो जाते हो जब वो रात को मेरे साथ ऐसा करता है मेरे को अभी अभी दस पंद्रह दिन हो गए पीछे प्रेगनेंट हो गई थी इसने दवाई ला के दिया बच्चा गिराने की इसलिए मम्मी के पास नहीं रहने देता है कहता मेरा कोई कुछ नहीं कर सकता जो कुछ आवाज उठाएगी मैं टुकड़े टुकड़े करके नाले में डाल दूंगा पाँच रूपए आज मारा वगैरह भी था। आज मारा, मारा था शरीर से मारा था कल मारा था आज नहीं मारा था मेरी बहन के दो शरीर पड़े यहाँ पड़ा हाथ पे पड़ा मेरे यहाँ पड़े उसकी तेरह सतारह साल है ਤਾਰਾ ਲੱਗਿਆ ਤੇ ਤਾਰਾ ਲੱਗੂਗਾ ਸਸਰਾ ਜੀ ਇਹਦੇ ਜਦੋਂ ਮੌਕੇ ਤੇ ਮੇਰਾ ਵੀ ਤਿੰਨਦਰ ਸਿੰਘ ਰਾਜਾ ਜੀ ਮੈਂ ਇਸ ਵਾਰਡ ਦਾ ਮੁਜੱਤਾ ਕੌਂਸਲਰ ਹਾਂ ਕਿੰਨਾ ਨੰਬਰ ਵਾਰਡ ਹੈ ਵਾਰਡ ਨੰਬਰ 91 ਇਹ ਜਦੋਂ ਮੇਰੇ ਫਰੈਂਡ ਦੇ ਘਰੇ ਰੋਂਦੇ ਗਏ ਕਿ ਮੇਰੀ ਭੈਣ ਨਾਲ ਦੁਸ਼ਰਣ ਹੋਇਆ ਜੀ ਮਾੜਾ ਕੰਮ ਕੀਤਾ ਇਹਦੇ ਦੇਖ ਮਾੜਾ ਕੰਮ ਕੀਤਾ ਜੀ ਤੇ ਉਹ ਇਹਨਾਂ ਦੇ ਜਿਹਨੇ ਕੋਈ ਗਏ ਸੀ ਉਹਨਾਂ ਨੇ ਮੈਨੂੰ ਅਪਰੋਚ ਕੀਤੀ ਮੇਰੇ ਦਫ਼ਤਰ ਆਏ ਮੇਰੇ ਦਫ਼ਤਰ ਆ ਕੇ ਅੰਦਰ ਜੀ ਅਦਾ ਇੱਕ ਨਵਾਲੀ ਕੁੜੀ ਨਾਲ ਗਲਤ ਕੰਮ ਹੋ ਗਿਆ ਜੀ ਜੀਜੇ ਨੇ ਕਰਤਾ ਵਾ ਮੌਕੇ ਤੇ ਫਿਰ ਜੀ ਮੈਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਕਿ ਅਦਾ ਦਾ 16 ਸਾਲ ਦੀ ਕੁ ਤੇ ਉਹਨੂੰ ਕਮਰੇ ਚ ਬੰਦ ਕੀਤਾ ਉਹਨੂੰ ਬਾਹਰ ਨਹੀਂ ਜਾਂਦੇ ਰਹੇ ਤੇ ਉਹਦੀ ਵੋਟ ਵੀ ਪਰੇਸ਼ਾਨ ਹੈ ਤੇ ਮੌਕੇ ਤੇ ਫਿਰ ਐਸਐਚਓ ਸਾਹਿਬ ਨੇ ਮੁਲਾਜ਼ਮ ਭੇਜੇ ਮੁਲਾਜ਼ਮਾਂ ਨੂੰ ਨਾਲ ਮੈਂ ਮੁੱਖ ਜਾ ਕੇ ਘਰੇ ਜਾ ਕੇ ਉਹ ਰੀਡ ਕਰਾਈ ਰੀਡ ਕਰਾ ਕੇ ਉਹ ਬੰਦਾ ਬਰਾਮਦ ਕੀਤਾ ਜਦੋਂ ਵਿਚਾਰੀਓ ਕੁੜੀ ਜਨਾਬ ਵਾਲੀ ਕੁੜੀ ਉੱਤਰ ਰਹੀ ਸੀ ਕੋ ਤੁਰਿਆ ਵੀ ਨਹੀਂ ਜਾ ਰਹੀ ਸੀ ਬੜਾ ਔਖਾ ਕੁੜੀ ਨੂੰ ਲੈ ਕੇ ਆਏ ਆ ਤੇ ਜਿਹੜੇ ਇਹ ਮਾੜਾ ਕੰਮ ਕੀਤਾ ਉਹਦੀ ਸਜ਼ਾ ਨੂੰ ਜੂਰਦ ਹੋਣਾ ਹੀ ਆਪਾਂ। ਤੇ ਮੈਡੀਕਲ ਕਰਾਇਆ ਕੁੜੀ ਦਾ ਨੇ। ਜਦ ਸੁਣੇ ਆਈ ਹੈ ਜੀ ਉਹਨੇ। ਹਲੇ ਚੌਂਕੀ ਦੇਖੋ ਮਹੱਲੇ ਦੇ ਸਾਰੇ ਪਹੁੰਚੇ। ਕਿਹੜੀ ਚੌਂਕੀ ਪਹੁੰਚੇ? ਆਪਣਾ ਕਲਾ ਚੌਂਕੀ। 8 ਨੰਬਰ ਚੌਂਕੀ ਬੋਲਦੇ ਆ। ਅੱਛੇ ਕਰੋ ਤਾਂ ਇਹਨਾਂ ਦੇ ਪਰਿਵਾਰ ਦੇ ਦੀ ਸਿਸਟਰ ਕੈਰੀਏ ਲੜਕੀ ਦੀ ਕਿ ਉਹਨੂੰ ਜਿਹੜੀ ਪੀੜਤਾ ਹੈਗੀ ਉਹਨੂੰ ਡਰਗ ਦਿੱਤੇ ਜਾਂਦੇ ਰਹੇ ਆ। ਜੀ ਇਸ ਬਾਰੇ ਤਾਂ ਮੈਨੂੰ ਨੋਲਿਜ ਨਹੀਂ ਹੈਗੀ। ਮਗਰ ਇੰਨਾ ਪਤਾ ਹੈ ਕਿ ਇਹਨਾਂ ਦੀ ਸਿਸਟਰ ਜਿਹੜੀ ਹੈ ਉਹਦੀ ਮਦਰ ਜਿਹੜੇ ਹੈ ਮਦਰ ਮੇਰੇ ਕੋਲ ਆਏ ਸੀਗੇ ਉਹ ਵੀ ਰੋਦੇ ਸੀਗੇ। ਮੈਂ ਉਹ ਮੌਕੇ ਤੇ ਇਹ ਮੌਕੇ ਤੇ ਹੁਣ ਲੈ ਕੇ ਆਏ ਆ ਦੇਖੋ ਨੂੰ ਪੁੱਛੀ ਕਰ ਲੀ। ਇਹ ਲੜਕੀ ਦਾ ਜੀਜਾ ਲੱਗਦਾ। ਆ ਲੜਕੀ ਦਾ ਜੀਜਾ। ਮੇਰਾ ਹਸਬੰਦ। ਇਹ ਹਾਂਜੀ ਇਹ ਪ੍ਰਵਾਸੀ ਨੇ ਜੀ। ਇਹਦੇ ਜੀਜੇ ਦਾ ਆਪਣਾ ਆਪਣਾ ਸੌਰੀ ਕੰਮ ਹੈ। ਉਹਦੀ ਮਸ਼ੀਨਾਂ ਚੱਲਦੀਆਂ ਕੰਪਿਊਟਰਾਈਜ਼ ਤੇ ਕਿਰਾਏ ਤੇ ਰਹਿੰਦੇ ਨੇ ਉੱਥੇ। ਕਿੰਨੇ ਸਾਲ ਹੋ ਗਏ ਰਹਿੰਦੇ ਨੂੰ? 10 ਸਾਲ ਇਸ ਕੋ ਹੋ ਗਏ ਪੰਚਾ। ਮੰਗ ਕੀ ਕਰਤੇ ਹੋ ਜਿਵੇਂ ਆਪੀ ਕੀ ਦੇਹ ਹੈ ਨਾ ਔਰ ਇੱਕ taraf ਆਪੀ ਕੇ ਪਤੀ ਹੈ ਤੋ ਕੀ ਮੰਗ ਕਰਤੇ? ਮੈਂ ਤੋ ਉਸ ਕੋ ਸਜ਼ਾ ਜਾਣਦੀ ਤੀ ਹੂ ਕਿ ਉਸ ਕੋ ਫਾਸੀ ਹੋਣੀ ਚਾਹੀਏ। ਅਕਸਰ ਹੀ ਆਪਕੇ ਪਤੀ ਇਹ ਨਿਗਾ ਰੱਖਤੇ ਜੈ ਅਸੀਂ ਗਲਤ ਨਹੀਂਗਾ। ਇਹ ਗਲਤ ਨਿਗਾਹ ਨੇ ਹਮਾਰੇ ਸਾਹਮਣੇ ਮੈਨੂੰ ਐਸਾ ਕੁਝ ਡਾਊਟ ਨਹੀਂ ਹੋਣੇ ਦਿਆ जब मैं सो जाती हूँ रात को तब ये इसके साथ गलत करता है लुधियाना में रहते कितना टाइम हो गया लुधियाना में हमको तो काफी साल हो गए रहते हुए ये जो लड़की है ये बाहर से आई है से नहीं यही रहते हैं हमारा बचपन यही पे गुजरा है पजामा लड़की, लड़की पढ़ाई पड़ा करती है पढ़ाई करती है नाइन्थ क्लास में पढ़ती है गवर्नमेंट स्कूल में जाती है कल इसका स्कूल बंद है काम पे भी नहीं जाएगी आज काम पे भी नहीं जाने दिया स्कूल भी नहीं गयी चलने नहीं जा रहा था पुलिस ऐसी क्या मांग ਪੁਲਿਸ ਇਹ ਮੰਗ ਕੇ ਕਹਿੰਦੇ ਹੋ ਕਿ ਇਸ ਕੋ ਫਾਜ਼ੀ ਹੋਣੀ ਚਾਹੀਏ ਇਸ ਕੋ ਫਾਜ਼ੀ ਹੋਣੀ ਚਾਹੀਏ ਜੀ ਭਈਆ ਜੀ ਫਸਟ ਇਨਫੋਰਮੇਸ਼ਨ ਆਈ ਆ ਉਹਦੇ ਹਿਸਾਬ ਨਾਲ ਆਪਾਂ ਉਹਦੇ ਹਿਸਾਬ ਨਾਲ ਆਪਾਂ ਵੈਰੀਫਾਈ ਕਰ ਰਹੇ ਆ ਜਿੱਦਾਂ ਦਾ ਵੀ ਹੋਊਗਾ ਉਹਦਾ ਅੰਬਰ ਕਰ ਦੇਣਾ ਸਰ ਕੀ ਇਨਫੋਰਮੇਸ਼ਨ ਕੀ ਆਈ ਸੀ ਉਹ ਆਈ ਆ ਵੀ ਕੋਈ ਆਪਣਾ ਜੀਜਾ ਹੈ ਲੜਕੀ ਦਾ ਜੀ ਵੀ ਉਹਦਾ ਕੋਈ ਨੱਕ ਦਾਮ ਕਰਦਾ ਅੱਛਾ ਉਹ ਤਾਂ ਵੈਰੀਫਾਈ ਕਰ ਰਹੇ ਆ ਆਪਣਾ ਜੋਤ ਸਾਹਮਣੇ ਆਇਓ ਬਾਹਰ ਵੀ ਕਰ ਕਿਹੜੇ ਏਰੀਆ ਦਾ ਕਿਹੜੇ ਦਾ ਉਹ ਕਰ ਲਗ ਕਰ ਲਗ ਠੀਕ ਹੈ ਠੀਕ